ਤੇ ਇਹ ਹੈਗੀ ਆ ਬਈ ਪੰਜਾਬ ਕੌਰ, ਇਹ ਹੈਗੀ ਆ 3 ਮਹੀਨਿਆਂ ਦੀ ਤੇ ਇਹਦੇ ਉੱਤੇ 51 ਲੱਖ ਰੁਪਇਆ ਲੱਗਿਆ।
ਤੇ ਇਹ ਬੱਚਾ ਹੈਗਾ ਕਾਲੇ ਕਾਂਟੇ ਦਾ।
ਠੀਕ ਹੈ, ਕਾਲੇ ਕਾਂਟੇ ਦਾ ਜੀ।
ਤੇ ਹਾਂ, ਜੋ ਇਹਦੀ ਮਾਂ ਸੀ ਉਹ Punjab Shingar ਦੀ ਭੈਣ ਆ।
ਹਾਂਜੀ। ਲਓ ਜੀ, ਇਹ ਜਿਹੜਾ ਹੁਣ ਤੁਸੀਂ ਘੋੜਾ ਵੇਖ ਰਹੇ ਹੋ, ਇਹ ਬੱਚਾ ਹੈਗਾ ਮਨਸੂਰ ਨਾਮ ਹੈ ਜੀ ਇਹਦਾ, ਸਪਤਾਸ਼ ਦਾ ਬੱਚਾ।
ਤੇ ਐ ਮੰਨ ਕੇ ਚੱਲੋ ਵੀ ਇਹ ਇੰਡੀਆ ਦੇ ਵਿੱਚੋਂ ਜੇ 7 ਘੋੜੀਆਂ ਨੇ ਉਹਨਾਂ ਚੋਂ ਇੱਕ ਆ।
ਹਾਂਜੀ ਹਾਂਜੀ। ਅੱਛਾ ਠੀਕ ਹੈ ਜੀ, ਇੰਡੀਆ ਦੇ ਵਿੱਚ ਚੈਂਪੀਅਨ ਆ ਮਤਲਬ ਇਹ।
ਹਾਂ, ਇੰਡੀਆ, ਪੂਰੇ ਇੰਡੀਆ ਵਿੱਚ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਖੇੜੀ ਪਿੰਡ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਬਾਬਾ ਜੀ ਦੇ ਕੋਲੇ ਜਿਹੜੇ ਘੋੜੇ ਰੱਖੇ ਹੋਏ ਆ, Punjab Shingar ਵੀ ਤੁਹਾਨੂੰ ਦਿਖਾਉਂਦੇ ਆ ਤੇ ਹੋਰ ਵੀ ਜਿਹੜੇ ਘੋੜੇ ਆ ਉਹ ਤੁਹਾਨੂੰ ਦਿਖਾਉਂਦੇ ਆ। ਬਹੁਤ ਸਾਰੇ ਘੋੜੇ ਆ ਉਰੇ ਜਿਹੜੇ ਬਹੁਤ ਵਧੀਆ ਨੇ, ਚੈਂਪੀਅਨ ਵੀ ਰਹੇ ਨੇ। Punjab Shingar ਤੁਸੀਂ ਨਾਮ ਸੁਣਿਆ ਹੀ ਹੋਣਾ। ਤੇ ਇੱਕ ਹੋਰ ਘੋੜਾ ਜਿਹੜਾ ਸ਼ਹਿਜ਼ਾਦਾ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਜਿਹੜੀ ਵਛੇਰੀ ਬਈ ਤੁਸੀਂ ਹੁਣ ਸਾਡੇ ਪਿੱਛੇ ਇਸ ਟਾਈਮ ਵੇਖ ਰਹੇ ਹੋ, ਇਹ ਹੈਗੀ ਆ ਬਈ ਸ਼ਾਨ ਘੋੜੇ ਦੀ ਭੈਣ ਆ। ਸ਼ਾਨ ਘੋੜਾ ਤੁਸੀਂ ਸੁਣਿਆ ਹੀ ਹੋਣਾ, ਬਹੁਤ ਫੇਮਸ ਸੀਗਾ ਉਹ, ਤੇ ਉਹਦੀ ਭੈਣ ਆ ਇਹ। ਇਹ ਥੋੜ੍ਹੀ ਜਿਹੀ ਅਗਰੈਸਿਵ ਆ, ਕੌੜ ਵੀ ਆ ਥੋੜ੍ਹੀ ਜਿਹੀ।
ਤੇ ਬਈ ਇਹ ਆ ਸ਼ਹਿਜ਼ਾਦਾ Punjab Shingar ਦੇ ਜਮਾਂ ਨਾਲ ਦਾ ਦੂਜਾ ਅਸਤਰ ਬਾਬਾ ਜੀ ਦਾ। ਤੇ ਇਹਦਾ Punjab Shingar ਦਾ ਲੈਫਟ ਸਾਈਡ ਪਿਛਲਾ ਪੈਰ ਵਾਈਟ ਆ ਤੇ ਇਹਦਾ ਰਾਈਟ ਵਾਲਾ, ਊਂ ਬਾਕੀ ਸਾਰੇ ਸੇਮ ਆ।
ਹਾਂਜੀ ਬਈ, ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਫਾਰਮ ਦੇ ਵਿੱਚ ਪਹੁੰਚੇ ਹਾਂ ਅੱਜ ਖੇੜੀ ਵਾਲੇ ਬਾਬਾ ਜੀ ਦੇ ਫਾਰਮ ਦੇ ਵਿੱਚ। ਤੇ ਇੱਧਰਲੇ ਪਾਸਿਓਂ ਘੋੜੀਆਂ ਸ਼ੁਰੂ ਹੋ ਜਾਂਦੀਆਂ ਵੈਸੇ ਇਹਨਾਂ ਕੋਲੇ। ਤੇ ਜਿਹੜੀ ਇਹਨਾਂ ਦੀ ਵੇਖੋ ਕੰਨ ਵੀ ਜੋੜਦੀਆਂ ਇਹ ਘੋੜੀਆਂ। ਆਪਾਂ ਵੈਸੇ ਉਹਨਾਂ ਨਾਲ ਗੱਲ ਵੀ ਕਰਾਂਗੇ ਵੀ ਕਿਹੜੀ ਲਾਈਨ ਦੀਆਂ, ਕੀ ਖਾਂਦੀਆਂ, ਕੀ ਖੁਰਾਕ ਹੈ ਇਹਨਾਂ ਦੀ, ਉਹ ਸਾਰੀ ਗੱਲ ਆਪਾਂ ਉਹਨਾਂ ਨਾਲ ਕਰਾਂਗੇ, ਡਿਸਕਸ ਕਰਾਂਗੇ, ਤੁਹਾਨੂੰ ਵੀ ਜਾਣਕਾਰੀ ਦੇਵਾਂਗੇ ਇਹ ਚੀਜ਼ ਬਾਰੇ। ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਉਧਰਲੇ ਪਾਸੇ, ਉਹ ਜਿਹੜਾ ਜਮਾਂ ਅਖੀਰ ਵਾਲਾ ਕਮਰਾ ਬਾਈ, ਉਹ ਆ Punjab Shingar ਦਾ ਕਮਰਾ। ਤੇ ਪਹਿਲੇ ਨੰਬਰ 'ਤੇ ਆਪਣੀ ਇਹ ਘੋੜੀ ਆ ਜਾਂਦੀ ਆ, ਤੇ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਚਲੋ ਜੀ, ਹੁਣ ਆਪਾਂ ਨੂੰ ਪਹਿਲਾਂ ਬਾਈ ਇਹ ਘੋੜੀ ਬਾਰੇ ਥੋੜ੍ਹੀ ਇਨਫੋਰਮੇਸ਼ਨ ਦੇ ਦੋਗੇ?
ਇਹ ਵੀਰੇ ਕੋਇਲ ਇਹਦਾ ਨਾਮ ਹੈਗਾ ਤੇ ਕਵੇਰੀ ਦੀ ਇਹ ਭੈਣ ਆ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਪ ਪਾਛੋਂ ਇਹ ਸੁਲਤਾਨ ਦੀ ਬੱਚੀ ਆ।
ਠੀਕ ਹੈ, ਸੁਲਤਾਨ ਦੀ ਬੱਚੀ।
ਹਾਂ, ਤੇ ਐ ਮੰਨ ਕੇ ਚੱਲੋ ਵੀ ਇਹ ਇੰਡੀਆ ਦੇ ਵਿੱਚੋਂ ਜੇ 7 ਘੋੜੀਆਂ ਨੇ ਉਹਨਾਂ ਚੋਂ ਇੱਕ ਆ।
ਹਾਂਜੀ ਹਾਂਜੀ। ਅੱਛਾ ਠੀਕ ਹੈ ਜੀ, ਇੰਡੀਆ ਦੇ ਵਿੱਚ ਚੈਂਪੀਅਨ ਆ ਮਤਲਬ ਇਹ।
ਹਾਂ, ਇੰਡੀਆ, ਪੂਰੇ ਇੰਡੀਆ ਵਿੱਚ।
ਹਾਂਜੀ। ਠੀਕ ਹੈ ਜੀ।
ਇਹਨੇ ਇੱਕ ਬੱਚੀ ਦਿੱਤੀ ਆਪਣੇ ਉਰੇ, ਵਸੁੰਧਰਾ, ਤੁਹਾਨੂੰ ਅੱਗੇ ਦਿਖਾਵਾਂਗੇ।
ਠੀਕ ਹੈ ਜੀ।
ਤੇ ਲਾਲ ਰਤਨ ਤੋਂ, ਤੇ ਇਹ ਹੁਣ Punjab Shingar ਤੋਂ ਇਹਦੇ ਜੰਪ ਦਵਾਇਆ ਹੋਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਚੈੱਕ ਹੋਈ ਨਹੀਂ ਹੈਗੀ ਹਲੇ ਇਹ।
ਓਕੇ ਜੀ, ਠੀਕ। ਤੇ ਇਹ ਵਾਲੀ ਕਿਹੜੀ ਹੈ ਜੀ?
ਇਹ ਵੀਰੇ ਡਾਇਰੈਕਟ ਤੂਫਾਨ ਦੀ ਹੈਗੀ, ਇਹ ਬਰੂਡ ਮੇਅਰ ਆ।
ਠੀਕ ਹੈ ਜੀ। ਠੀਕ ਹੈ, ਬਰੂਡ ਮੇਅਰ ਹੈ ਜੀ।
ਹਾਂ,
ਠੀਕ ਹੈ ਜੀ। ਚਲਿਏ ਜੀ ਅੱਗੇ ਹੁਣ ਆਪਾਂ ਨਾ।
ਬਸ ਆ ਅੱਗੇ।
ਚਲੋ। ਤੇ ਇਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਜੀ?
ਇਹ ਵੀਰੇ ਇਹਦਾ ਨਾਮ ਹੈਗਾ ਸ਼ਹਿਜ਼ਾਦਾ ਤੇ ਇਹ 24 ਤੋਂ 25 ਮਹੀਨਿਆਂ ਦਾ ਹੋ ਗਿਆ ਇਹ ਹੁਣ।
ਠੀਕ ਹੈ ਜੀ। ਹਾਂਜੀ।
ਤੇ ਇਹ ਬੱਚਾ ਹੈਗਾ ਕਾਲੇ ਕਾਂਟੇ ਦਾ।
ਠੀਕ ਹੈ ਜੀ, ਕਾਲੇ ਕਾਂਟੇ ਦਾ ਜੀ।
ਤੇ ਹਾਂ, ਜੋ ਇਹਦੀ ਮਾਂ ਸੀ ਉਹ Punjab Shingar ਦੀ ਭੈਣ ਆ।
ਹਾਂਜੀ। ਅੱਛਾ, Punjab Shingar ਦੀ।
ਹਾਂ,
ਤੇ ਇਹ ਮਾਰਦੇ ਜਾਂ ਲੱਤ ਲੁੱਤ ਮਾਰਦੇ, ਦੰਦੀ ਦੁੰਦੀ ਨਹੀਂ ਵੱਢ ਦਿੰਦੇ?
ਇਹ ਤੁਹਾਡੇ ਸਾਹਮਣੇ ਇੱਦਾਂ ਦੀ ਤਾਂ ਵੱਢ ਨਹੀਂ ਰਿਹਾ, ਇਹ ਫਰੈਂਡਲੀ ਆ ਥੋੜ੍ਹਾ ਜਿਹਾ, ਪਰ ਹਰੇਕ ਨਹੀਂ ਫਰੈਂਡਲੀ ਹੁੰਦਾ।
ਹਾਂਜੀ, ਇਹ ਫਰੈਂਡਲੀ ਹੈ ਨਾ ਜੀ। ਹਾਂਜੀ, ਇਹ ਬਹੁਤ ਫਰੈਂਡਲੀ ਹੈ ਨਾ ਜਿਵੇਂ।
ਹਾਂ
ਤੇ ਇਹ Punjab Shingar ਇਹਦਾ ਮਾਮਾ ਲੱਗਦਾ।
ਹਾਂ, ਕਹਿ ਸਕਦੇ ਹਾਂ ਇੱਕ ਪਾਸੇ।
ਹਾਂਜੀ।
ਬਹੁਤ ਵਧੀਆ ਜੀ, ਫਰੈਂਡਲੀ। ਤੇ ਇਹਦਾ ਕੱਦ ਕੁੱਦ ਕਿੰਨਾ ਹੋਊਗਾ ਜੀ?
ਹੋਊ 62 ਹੋ ਗਿਆ ਹੋਊ,
62 ਹੋਊਗਾ ਜੀ। ਠੀਕ ਹੈ ਜੀ।
ਵੱਧ ਵੀ ਹੋ ਸਕਦਾ।
ਲਓ ਜੀ, ਬਾਕੀ ਘੋੜੇ ਤਾਂ ਹੁਣ ਤੁਸੀਂ ਮਾੜੀ ਮਾੜੀ ਉਹਨਾਂ ਦੇ ਉੱਤੇ ਝਾਤੀ ਮਾਰ ਲਈ, ਪਰ ਹੁਣ ਜਿਹੜਾ 7 defendra ਵਾਲਾ ਘੋੜਾ ਉਹ ਬਾਹਰ ਆ ਰਿਹਾ ਬਹੁਤ ਥੋੜ੍ਹੇ ਟਾਈਮ ਦੇ ਵਿੱਚ, ਜਿਹਦਾ ਨਾਮ ਆ ਪੰਜਾਬ ਸ਼ਿੰਗਾਰ, ਉਹ ਵੀ ਤੁਹਾਨੂੰ ਹੁਣ ਦਿਖਾਉਂਦੇ ਆ। ਉਹਦੇ ਵਿੱਚ ਕੀ ਕੀ ਕੁਆਲਿਟੀਜ਼ ਆ, ਕਿੰਨਾ ਉਹਦਾ ਕੱਦ ਆ, ਕੀ ਉਹਦੀ ਡਾਈਟ ਆ, ਉਹ ਸਾਰਾ ਕੁਛ ਤੁਹਾਨੂੰ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਤੁਹਾਨੂੰ ਦੱਸਣ ਲੱਗੇ ਹਾਂ ਅਸੀਂ। ਲਓ ਜੀ, ਪੰਜਾਬ ਸ਼ਿੰਗਾਰ ਇਹ ਆ, ਵੇਖੋ ਕਿਵੇਂ ਠੰਡ ਦੇ ਕਰਕੇ ਇਹਨੂੰ ਢਕਿਆ ਹੋਇਆ ਪੂਰੇ ਕੱਪੜਿਆਂ ਦੇ ਨਾਲ। ਬਹੁਤ ਵਧੀਆ ਘੋੜਾ ਇਹ, ਹਾਈਟ ਵੀ ਇਹਦੀ ਖਾਸੀ ਚੰਗੀ ਆ। ਇਹਦੇ ਬਾਰੇ ਵੀ ਤੁਹਾਨੂੰ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਬਹੁਤ ਥੋੜ੍ਹੇ ਟਾਈਮ 'ਚ ਦੇਵਾਂਗੇ ਅਸੀਂ। ਹਾਂ, ਜੇ ਆਪਾਂ ਗੱਲ ਕਰੀਏ ਪੰਜਾਬ ਸ਼ਿੰਗਾਰ ਦੀ, ਇਹਦਾ ਕੱਦ ਕਿੰਨਾ ਜੀ?
ਕੱਦ ਇਹਦਾ ਹੋ ਗਿਆ ਜੀ 67.5 ਪਲੱਸ, 68 ਦੇ ਕਰੀਬ ਆ।
ਹਾਂਜੀ, ਠੀਕ ਹੈ ਜੀ। ਇਹ ਚੈਂਪੀਅਨ ਹੈ ਨਾ ਜੀ ਇਹ ਵੀ?
ਚੈਂਪੀਅਨ ਆਫ ਚੈਂਪੀਅਨ ਹੈ। ਹਾਂਜੀ,
ਹਾਂਜੀ, ਕਿੰਨੀਆਂ ਰਿੰਗਾਂ ਕਿੰਨੀਆਂ ਜਿੱਤੇ ਜੀ ਇਹ?
ਇਹ ਆਪਾਂ ਜੀ ਪਾਇਆ ਸੀਗਾ ਪਹਿਲਾਂ ਆਪਣੇ ਅੰਪਾਇਰ ਹਾਰਸ ਕੱਪ 'ਚ, ਜਿੱਥੇ ਇਹ ਕਾਫੀ ਚੰਗੇ ਘੋੜੇ ਆਏ ਸੀਗੇ, ਉੱਥੇ ਚੈਂਪੀਅਨ ਆਫ ਚੈਂਪੀਅਨ ਬਣਿਆ ਸੀਗਾ ਆਲ ਇੰਡੀਆ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਅਤੇ ਪਹਿਲਾਂ ਚੈਂਪੀਅਨ ਬਣਿਆ ਅਤੇ ਫਿਰ ਚੈਂਪੀਅਨ ਆਫ ਚੈਂਪੀਅਨ ਬਣਿਆ।
ਹਾਂਜੀ।
ਇੱਕੇ ਸ਼ੋਅ ਦੇ ਵਿੱਚ ਦੋ ਖਿਤਾਬ ਜਿੱਤੇ ਸੀਗੇ, best animal of the show ਬਣਿਆ ਸੀਗਾ ਜੀ।
ਠੀਕ ਹੈ ਜੀ। ਓਕੇ ਜੀ। ਅਤੇ ਤੁਹਾਨੂੰ ਮਤਲਬ ਘੋੜਿਆਂ ਦਾ ਸ਼ੌਂਕ ਫਿਰ ਕਿਵੇਂ ਪਿਆ ਜੀ?
ਘੋੜਿਆਂ ਦਾ ਸ਼ੌਂਕ ਮੈਨੂੰ ਤਾਂ ਤਕਰੀਬਨ 7-8 ਸਾਲਾਂ ਤੋਂ ਹੀ ਪਿਆ ਜ਼ਿਆਦਾ, ਬਾਬਾ ਜੀ ਨੂੰ ਤਕਰੀਬਨ ਬਚਪਨ ਤੋਂ ਹੀ ਆ ਸ਼ੌਂਕ।
ਹਾਂਜੀ। ਠੀਕ ਹੈ ਜੀ। ਅਤੇ ਸਭ ਤੋਂ ਪਹਿਲਾਂ ਘੋੜਾ ਕਿਹੜਾ ਲਿਆਉਂਦਾ ਸੀ?
ਹਾਂਜੀ। ਘੋੜਾ ਪਹਿਲਾਂ ਅਸੀਂ ਘੋੜੀ ਰੱਖੀ ਆ, ਉਸ ਤੋਂ ਪਹਿਲਾਂ ਵੀ ਇੱਕ ਘੋੜੀ ਰੱਖੀ ਆ, ਪਰ ਜੇ ਮੈਂ ਗੱਲ ਕਰਾਂ 12 ਕੁ ਸਾਲ ਪਹਿਲਾਂ ਦੀ, 15 ਸਾਲ ਪਹਿਲਾਂ ਦੀ, ਉਦੋਂ ਅਸੀਂ ਇੱਕ ਘੋੜੀ ਲਈ ਸੀ ਇੱਕ ਤਾਂ, ਉਸ ਤੋਂ ਵੀ ਪਹਿਲਾਂ ਇੱਕ ਰੱਖੀ ਆ ਅਤੇ ਉਸ ਤੋਂ ਬਾਅਦ ਜਾਣੀ ਦੀ ਅਸੀਂ ਗੈਪ ਨਹੀਂ ਪਿਆ।
ਅੱਛਾ, ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਓਕੇ ਜੀ।
ਉਦੋਂ ਪਹਿਲਾਂ ਅਸੀਂ ਵੇਚ ਕੇ ਫਿਰ ਗੈਪ ਪੈ ਗਿਆ ਸੀਗਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਹੁਣ ਜਿੱਦਾਂ ਆਪਣਾ ਅਸੀਂ ਲਈ ਸੀਗੀ ਸਾਹਿਬਾ ਘੋੜੀ ਪ੍ਰਿੰਸ ਟਹਿਲੇ ਦੀ, ਅਤੇ ਉਹ ਬੱਚੀ ਸੀਗੀ ਛੋਟੀ, ਉਹ ਲਈ ਸੀ 10 ਕੁ ਮਹੀਨਿਆਂ ਦੀ ਉਦੋਂ, ਉਹਦੀ ਸੇਵਾ ਕੀਤੀ, ਉਹ ਪਾਲੀ ਅਤੇ ਉਹ ਅੱਜ ਵੀ ਆਪਣੇ ਕੋਲ ਆ, ਉਹ ਆਪਾਂ ਵੇਚੀ ਨਹੀਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਅਤੇ ਇਹਦੀ ਡਾਈਟ ਦੀ ਗੱਲ ਕਰੀਏ ਤਾਂ ਫਿਰ ਪੰਜਾਬ ਸ਼ਿੰਗਾਰ ਦੀ ਡਾਈਟ ਕਿੰਨੀ ਹੈ ਜੀ?
ਡਾਈਟ ਦੇ ਵਿੱਚ ਜੀ ਇਹਦੇ ਕੋਈ ਮਤਲਬ ਇਹ ਨਹੀਂ ਹੁੰਦਾ ਵੀ ਜ਼ਿਆਦਾ ਡੰਗਰਾਂ ਵਾਂਗੂ, ਮਤਲਬ ਇਹ ਨਹੀਂ ਇਹਨਾਂ ਨੂੰ ਹੁੰਦਾ ਵੀ ਮੱਝਾਂ ਗਾਵਾਂ ਵਾਂਗੂ ਆਪਾਂ ਇਹਨਾਂ ਨੂੰ ਜ਼ਿਆਦਾ ਖੁਰਲੀਆਂ ਭਰ ਕੇ ਪਾਤਾ।
ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੀ ਲਿਮਟਿਡ ਜਿਹੀ ਖੁਰਾਕ ਹੁੰਦੀ ਆ, ਕੁਆਲਿਟੀ ਜ਼ਿਆਦਾ ਵਧੀਆ ਪਾਉਣੀ ਪੈਂਦੀ ਆ।
ਠੀਕ ਹੈ ਜੀ। ਹਾਂਜੀ।
ਜਿਵੇਂ ਦਾਣੇ ਦੇ ਵਿੱਚ ਅਸੀਂ ਆਪਦੀ ਘਰ ਦੀ ਫੀਡ ਪਾਉਂਦੇ ਹਾਂ, ਛੋਲੇ, ਅਲਸੀ, ਤਿਲ, ਮੇਥੇ, ਹਾਲੋਂ, ਹੋਰ ਵੀ ਮੋਠ ਹੈ ਨਾ, ਬਾਜਰਾ, ਅਤੇ ਇਹ ਚੀਜ਼ਾਂ ਪਾਉਂਦੇ ਹਾਂ ਅਤੇ ਉਹਨੂੰ ਉਬਾਲ ਕੇ ਵਿੱਚ ਜਮੀ ਪ੍ਰੈਸ ਕਰਕੇ ਪਾਉਂਦੇ ਹਾਂ, ਦਾਣੇ 'ਚ ਇਹ ਆ ਗਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਬਾਕੀ ਸਪਲੀਮੈਂਟ ਕੋਈ ਓਇਲ ਮੈਗਾ ਕਿਸੇ ਨੂੰ ਜ਼ਰੂਰ ਲੋੜ ਅਨੁਸਾਰ, ਜੇ ਕਿਸੇ ਐਨੀਮਲ ਨੂੰ ਜਾਂ ਘੋੜੀ ਨੂੰ, ਘੋੜੇ ਨੂੰ ਕਿਸੇ ਨੂੰ ਜ਼ਰੂਰਤ ਹੁੰਦੀ ਆ, ਉਹਨੂੰ
ਹਾਂਜੀ।
ਜਿੱਦਾਂ ਦੀ ਲੋੜ ਹੁੰਦੀ ਹੈ ਉੱਦਾਂ ਦਾ ਸਪਲੀਮੈਂਟ ਨਾਲ ਦੇਈਦਾ। ਅਤੇ ਮਿਨਰਲ ਮਿਕਸਚਰ ਹੋ ਗਿਆ, ਜਨੈਪਾ ਐਚ ਹੋ ਗਿਆ ਅਤੇ ਬਰੋਟੋਨ ਜਾਂ ਲਿਵ 52 ਹੋ ਗਈ, ਇਹ ਰੂਟੀਨ 'ਚ ਲਗਾਤਾਰ ਚੱਲਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਇਹਦਾ ਪਾਸਪੋਰਟ ਬਣਿਆ ਹੋਇਆ ਜੀ?
ਨਹੀਂ, ਉਹ ਇਹਦਾ DNA ਕਰਾਉਣਾ ਪੈਣਾ, ਉਹਦੇ ਲਈ ਆਪਾਂ ਕਰਾਇਆ ਨਹੀਂ ਹਾਲੇ, ਅਤੇ ਉਹ ਇਹਦਾ ਪਤਾ ਕਰਨਾ ਪੈਣਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਵੈਸੇ ਇਹਨੂੰ DNA ਦੀ ਵੈਸੇ ਤਾਂ ਕੋਈ ਲੋੜ ਨਹੀਂ, ਕਿਉਂਕਿ ਇਹਦੀ ਜਿਹੜੀ ਮਾਂ ਅਤੇ ਪਿਓ ਆ,
ਹਾਂਜੀ। ਹਾਂਜੀ। ਹਾਂਜੀ।
ਉਹਦਾ ਪਤਾ ਕਰਨਾ ਪੈਣਾ ਵੀ ਉਹਦਾ ਆਪਣਾ DNA ਹੋਇਆ ਹੋਣਾ ਸ਼ਾਇਦ। ਇਹਦੀ ਮਾਂ ਦਾ ਨਹੀਂ ਹੋਇਆ ਹੋਣਾ, ਉਹਦੀ ਡੈਥ ਹੋ ਗਈ।
ਹਾਂਜੀ। ਠੀਕ ਹੈ ਜੀ।
ਅਤੇ ਇਹਦੀ ਮਾਂ ਜਿਹੜੀ ਇੰਡੀਆ ਦੀ ਦੋ ਘੋੜੀਆਂ ਟੋਪ 'ਚੋਂ ਕੱਢਣੀਆਂ ਹੋਣ ਤਾਂ ਦੋ ਜਾਂ ਤਿੰਨ ਘੋੜੀਆਂ 'ਚੋਂ ਇੱਕ ਸੀਗਾ, ਮੈਂ ਦੱਸ ਹੀ ਦਿੰਦਾ।
ਹਾਂਜੀ।
ਜਾਂ ਤਾਂ ਇੱਕ ਤਾਂ ਸਾਨ ਦੀ ਮਾਂ, ਕਿਸਾਨ ਇਹਦਾ ਭਰਾ ਸੀਗਾ, ਅਤੇ ਇਹਦੀ ਪੰਜਾਬ ਸ਼ਿੰਗਾਰ ਦੀ ਮਾਂ ਅਤੇ ਸਾਨ ਦੀ ਮਾਂ ਇੱਕੇ ਮਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਘੋੜੀ ਸੀ ਜਿਹੜੀ ਡੈਥ ਹੋ ਗਈ, ਤੂਫਾਨ ਦੀ ਸੀ ਡਾਇਰੈਕਟ ਜਿਹੜੀ ਇਹਦੀ ਮਾਂ ਸੀ।
ਹਾਂਜੀ। ਠੀਕ ਹੈ ਜੀ।
ਇੱਕ ਉਹ ਘੋੜੀ ਇੰਡੀਆ ਦੀ ਬੈਸਟ ਘੋੜੀ ਆ।
ਹਾਂਜੀ।
ਇੱਕ ਕਵੇਰੀ ਘੋੜੀ ਸੀ ਸੁਲਤਾਨ ਦੀ, ਅਤੇ ਉਹ ਬਾਈ ਤਾਰੀ ਕੋਲ ਸੀਗੀ, ਅਤੇ ਇਹਦੀ ਮਾਂ ਵੀ ਬਾਈ ਤਾਰੀ ਕੋਲੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇੱਕ ਘੋੜੀ ਸੀ ਆਲਾ ਮਾਰਾ, ਜਿਹੜੀ ਆਪਣੇ ਸਵੈ ਸਿੰਘ ਜੀ ਕੋਲੇ ਆ, ਪ੍ਰਕਾਸ਼ਿਤ ਜੀ ਆਪਣੇ ਰਣਸੀ ਗਾਉਂ ਦੇ ਵਿੱਚ, ਉਹਨਾਂ ਕੋਲੇ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਤੇ ਤਕਰੀਬਨ ਮੈਨੂੰ ਲੱਗਦਾ ਵੀ 32 ਜਾਂ 37 ਸਾਲ ਦੀ ਘੋੜੀ ਹੋ ਗਈ। ਹੁਣ ਆ ਕੇ ਉਹਨੇ ਬੱਚੇ ਦੇਣੇ ਜਿਹੜੇ ਬੰਦ ਕੀਤੇ, ਮਤਲਬ ਹੁਣ ਬਰੀਡਿੰਗ ਨਹੀਂ ਹੁਣ ਕਰਦੀ ਉਹ, ਏਜ ਦੇ ਹਿਸਾਬ ਨਾਲ ਹੁਣ ਉਹਦੀ ਸੇਵਾ ਹੀ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਘੋੜੀ, ਇਹ ਇੰਡੀਆ ਦੀਆਂ ਤਿੰਨ ਘੋੜੀਆਂ ਜਿਹੜੀਆਂ ਬੈਸਟ ਘੋੜੀਆਂ ਹੋਈਆਂ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇਸ ਟਾਈਮ ਕਿੰਨੇ ਘੋੜੀਆਂ ਘੋੜੇ ਜੀ?
ਆਪਣੇ ਕੋਲ ਇਸ ਟਾਈਮ ਹੈਗੇ ਆ 20।
ਜਿਵੇਂ ਇਹਦੀ ਮਾਂ ਬਾਰੇ ਤਾਂ ਆਪਾਂ ਨੂੰ ਪਤਾ ਲੱਗ ਗਿਆ ਜੀ, ਤੇ ਹੁਣ ਇਹਦੇ ਪਿਓ ਬਾਰੇ ਕੁਛ ਦੱਸੋਗੇ ਜੀ?
ਹਾਂਜੀ, ਇਹਦੀ ਮਾਂ ਬਾਰੇ ਵੀ ਮੈਂ ਤੁਹਾਨੂੰ ਹੋਰ ਦੱਸਦਾ। ਇਹਦੀ ਮਾਂ ਇੱਦਾਂ ਦੀ ਸੀ ਜੀ, ਉਹਨੇ ਜਿੰਨੇ ਸੂਏ ਦਿੱਤੇ ਸਾਰੇ ਮਤਲਬ ਚੈਂਪੀਅਨ ਬਣੇ।
ਹਾਂਜੀ। ਠੀਕ ਹੈ ਜੀ।
ਜਿੱਦਾਂ ਸਾਨ ਸੀ, ਸੁਰਖਾਬ, ਬਾਬਾ ਭੋਲੂ ਜੀ ਸਾਡੇ ਮਲੇਰਕੋਟਲੇ ਦੇ ਕੋਲੇ ਪਿੰਡ ਆ ਉਹਨਾਂ ਦਾ ਮਹੇਰਨਾ, ਉੱਥੇ ਆਪਣੇ ਕਿੱਕੀ ਢਿੱਲੋਂ ਬਾਈ MLA ਸੀਗੇ, ex MLA ਨੇ ਉਹਨਾਂ ਦਾ, ਅਤੇ ਉਹ ਪਾਰਟਨਰਸ਼ਿਪ 'ਚ ਆ ਸ਼ਾਇਦ, ਜ਼ਿਆਦਾ ਮੈਨੂੰ ਨੌਲੇਜ ਨਹੀਂ, ਪਰ ਉਹ ਇਸ ਟਾਈਮ ਭੋਲੂ ਬਾਬਾ ਜੀ ਕੋਲੇ ਮਹੇਰਨੇ ਦੇ ਵਿੱਚ ਆ ਇਹਦਾ ਬ੍ਰਦਰ ਮਾਂ ਵਾਲੀ ਸਾਈਡ ਤੋਂ।
ਠੀਕ ਹੈ ਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਹ ਇਹਦੀ ਮਾਂ ਸਾਨ ਦਿੱਤਾ, ਉਹ ਵੀ 9 ਵਾਰ ਸ਼ਾਇਦ ਸੋਹ ਲੜਿਆ, 9 ਵਾਰ ਫਸਟ, 9 ਵਾਰ ਚੈਂਪੀਅਨ।
ਅੱਛਾ ਜੀ। ਠੀਕ ਹੈ ਜੀ।
ਉਹ ਵੀ ਇਹਦਾ ਰੀਅਲ ਬ੍ਰਦਰ ਆ ਮਦਰ ਸਾਈਡ ਤੋਂ।
ਠੀਕ ਹੈ ਜੀ।
ਅਤੇ ਆਪਣਾ ਬੱਚੀਆਂ ਦਿੱਤੀਆਂ, ਦੇਵਰਾਜ ਦੀ ਮੋਹਣੀ ਘੋੜੀ ਦਿੱਤੀ ਅਤੇ ਇੱਕ ਰਾਜ ਸ਼ਿੰਗਾਰ ਘੋੜਾ ਵੇਚਿਆ ਤਾਰੀ ਬਾਈ ਨੇ, ਉਹਦੀ ਮਾਂ ਦਿੱਤੀ ਰਾਜ ਰਾਣੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਅਤੇ ਇੱਦਾਂ ਇਹਦੀ ਮਦਰ ਤਾਂ ਬਹੁਤ ਜ਼ਿਆਦਾ ਸਟਰੋਂਗ ਲਾਈਨ ਦੀ ਆ।
ਠੀਕ ਹੈ ਜੀ।
ਅਤੇ ਜਿਹੜੀ ਬਾਕੀ ਇਹਦੀ ਫਾਦਰ ਦੀ ਗੱਲ ਆ, ਉਹ ਵੀ ਭਾਰਤ ਰਤਨ ਇੱਕ ਲੈਜੈਂਡ ਘੋੜਾ, ਕਵੇਰੀ ਦਾ ਬੱਚਾ ਉਹ, ਮਾਂ ਉਹਦੀ ਕਵੇਰੀ ਸੀ, ਉਹਦਾ ਪਿਓ ਦੇਵਰਾਜ ਰਣੀਆ ਸੀ ਅਤੇ ਉਹਦਾ ਨਾਂ ਆ ਭਾਰਤ ਰਤਨ।
ਹਾਂਜੀ। ਹਾਂਜੀ, ਸੁਣਿਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅੱਜ ਦੇ ਟਾਈਮ ਦੇ ਵਿੱਚ ਜੇ ਇੰਡੀਆ ਦਾ ਸਭ ਤੋਂ ਮਾਰਵਾੜੀ ਮਹਿੰਗਾ ਘੋੜਾ ਕੱਢਣਾ ਦੇਖਣਾ ਹੋਵੇ ਕਿਹੜਾ, ਤਾਂ ਉਹ ਭਾਰਤ ਰਤਨ ਆ ਇਹਦਾ ਫਾਦਰ, ਜਿਹਤੇ ਸਭ ਤੋਂ ਵੱਧ ਪੈਸੇ ਲੱਗੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਮਹਿੰਗਾ ਘੋੜਾ ਜੇ ਹੈ ਤਾਂ ਉਹੀ ਆ।
ਹਾਂਜੀ।
ਇੱਦਾਂ ਤਾਂ
ਹਾਂਜੀ।
ਉਹ ਯੰਗ ਏਜ ਦੇ ਵਿੱਚ ਆ ਉਹਨੂੰ, ਇਸ ਕਰਕੇ ਐਂ ਤਾਂ ਸਾਡੇ ਲੀਜੈਂਡ ਘੋੜੇ ਆ ਆਪਣੇ ਦਿਲਬਾਗ ਘੋੜਾ, ਰਣੀਆਂ, ਦੇਵਰਾਜ ਘੋੜਾ ਅਤੇ ਆਪਣਾ ਕਾਲਾ ਕਾਂਟਾ, ਉਹ ਹੋ ਗਏ ਜਿੱਦਾਂ ਹੁਣ ਸੀਨੀਅਰ ਨੇ ਇਹਨਾਂ ਤੋਂ ਬਹੁਤ।
ਹਾਂਜੀ ਹਾਂਜੀ ਹਾਂਜੀ, ਕਾਲਾ ਕਾਂਟਾ।
ਇਹ ਯੰਗ ਏਜ 'ਚ ਨੇ।
ਹਾਂਜੀ, ਠੀਕ ਹੈ ਜੀ।
ਭਾਰਤ ਰਤਨ ਹੋਇਆ ਆਪਣਾ, Punjab Shingar ਹੋਇਆ, ਰਾਜ ਸ਼ਿੰਗਾਰ ਹੋਇਆ, ਇਹ ਯੰਗ ਏਜ ਘੋੜੇ ਨੇ, ਯੰਗ ਸਟੇਲੀਅਨ ਨੇ।
ਹਾਂਜੀ, ਠੀਕ ਹੈ ਜੀ।
ਜਿੱਦਾਂ ਇਹ 5 ਸਾਲ ਦਾ ਹਾਲੇ, ਭਾਰਤ ਰਤਨ ਮੈਨੂੰ ਲੱਗਦਾ ਜੇ ਮੈਂ ਗਲਤ ਨਾ ਹੋਵਾਂ ਤਾਂ 7 ਤੋਂ 8 ਸਾਲ ਦੇ ਵਿੱਚ ਵਿੱਚ ਹੋਊਗਾ, ਹੋ ਸਕਦਾ ਵੀ 7 ਸਾਲ ਦਾ ਹੋਵੇ, ਇਹ 5 ਸਾਲ ਦਾ ਅਤੇ 7 ਸਾਲ ਤੋਂ 8 ਸਾਲ ਦੇ ਵਿੱਚ ਵਿੱਚ ਭਾਰਤ ਰਤਨ ਦੀ ਏਜ ਹੋਣੀ ਹੈ।
ਹਾਂਜੀ, ਠੀਕ ਹੈ ਜੀ। Punjab Shingar 5 ਸਾਲ ਦਾ ਹੈ ਨਾ? ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਕਾਲੇ ਕਾਂਟੇ ਹੋਰੀ ਨੇ ਉਹਨਾਂ ਦੀ 15 ਸਾਲ ਤੋਂ ਪਲੱਸ ਏਜ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਕਾਲੇ ਕਾਂਟੇ।
ਹਾਂ, ਉਹ ਪਰ ਬਹੁਤ ਸੀਨੀਅਰ ਅਤੇ ਲੈਜੈਂਡ ਘੋੜੇ ਆ, ਬਹੁਤ ਅੱਛੇ ਰਿਜ਼ਲਟ, ਬਹੁਤ ਜ਼ਿਆਦਾ।
ਠੀਕ ਹੈ ਜੀ।
ਹੋਰ ਵੀ ਘੋੜੇ ਹੈਗੇ ਆ ਚੰਗੇ ਅਤੇ ਨਾਂ ਲੈਣ ਲੱਗ ਗਏ ਫਿਰ ਜ਼ਿਆਦਾ ਹੋ ਜਾਣਾ, ਪਰ ਇਹ ਜਿਹੜੇ ਬੈਸਟ ਘੋੜੇ ਆ ਮਾਰਵਾੜੀ ਦੇ, ਦੇਵਰਾਜ, ਦਿਲਬਾਗ ਅਤੇ ਕਾਲਾ ਕਾਂਟਾ ਅਤੇ ਰਾਜ ਸ਼ਿੰਗਾਰ ਬਹੁਤ ਸੋਹਣੀ ਬਰੀਡਿੰਗ ਕਰ ਰਿਹਾ, Punjab Shingar ਆਪਣਾ, ਇੱਦਾਂ ਹੋਰ ਵੀ ਹੈਗੇ ਘੋੜੇ, ਸਾਰਿਆਂ ਦੇ ਫਿਰ ਯਾਦ ਨਹੀਂ ਰਹਿੰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ। ਠੀਕ ਹੈ ਜੀ। ਹਾਂਜੀ,
ਅਤੇ ਕਾਲਾ ਕਾਂਟਾ ਹੋਇਆ ਅਤੇ ਬਾਕੀ ਇਹਦਾ ਪਿਓ ਤੁਹਾਨੂੰ ਦੱਸ ਹੀ ਦਿੱਤਾ ਜੀ, ਭਾਰਤ ਰਤਨ ਆ।
ਠੀਕ ਹੈ ਜੀ। ਹਾਂਜੀ ਹਾਂਜੀ
ਤੁਸੀਂ ਗੂਗਲ ਜਾਂ ਉੱਤੇ YouTube 'ਤੇ ਸਰਚ ਕਰ ਲਓ, ਜੇ ਕਿਸੇ ਵੀਰ ਨੂੰ ਨਹੀਂ ਪਤਾ ਭਾਰਤ ਰਤਨ ਬਾਰੇ, ਤੁਸੀਂ YouTube 'ਤੇ ਕੱਢ ਲਿਓ ਭਾਰਤ ਰਤਨ ਸਟੈਲੀਅਨ, ਉਹਦੀਆਂ ਵੀਡੀਓਜ਼ ਆ ਜਾਣਗੀਆਂ, ਉਹ ਚੈੱਕ ਕਰ ਲਿਓ।
ਹਾਂਜੀ, ਠੀਕ ਹੈ ਜੀ।
ਧੰਨਵਾਦ।
ਠੀਕ ਹੈ। ਤੇ ਇਹ ਕਿਹੜੀ ਚੀਜ਼ ਹੈ? ਇਹ ਬਾਹਲੀ ਅਗਰੈਸਿਵ ਲੱਗ ਰਹੀ ਹੈ ਨਾ ਵੇਖਣ 'ਚ।
ਹਾਂ, ਇਹ ਨਵੀਂ ਨਵੀਂ ਲਿਆਂਦੀ ਆ ਵੀਰੇ ਹਲੇ।
ਅੱਛਾ, ਨਵੀਂ ਤਾਂ ਓਪਰਾ ਜਿਹਾ ਕਰਦੀ ਹੈ ਨਾ ਜੀ ਥੋੜ੍ਹਾ ਜਿਹਾ।
ਹਾਂ, ਓਪਰਾ ਕਰ ਰਹੀ ਹੈ ਇਹ, ਊਂ ਇਹ ਸ਼ਾਨਦਾਰ ਦੀ ਬੱਚੀ ਹੈ ਇਹ।
ਹਾਂਜੀ, ਸ਼ਾਨਦਾਰ ਦੀ।
ਹਾਂ,
ਓਕੇ ਜੀ। ਤੇ ਇਹਦਾ ਬਲੱਡ ਲਾਈਨ ਇਹਦੀ ਕਿਹੜੀ ਚੱਲਦੀ ਹੈ ਜੀ?
ਸ਼ਾਨ ਲਾਈਨ ਚੱਲਦੀ ਹੈ।
ਅੱਛਾ, ਸ਼ਾਨ ਲਾਈਨ ਚੱਲਦੀ ਹੈ। ਤੇ ਜਿਹੜਾ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਇਹ ਆ ਮੂਸਾ, ਇਹ Punjab Shingar ਦਾ ਬੱਚਾ ਤੇ ਇਹਦੀ ਹੁਣ ਮਾਲਸ਼ ਗਰੂਮਿੰਗ ਕਹਿ ਲਓ ਉਹ ਕਰ ਰਹੇ ਨੇ। ਤੇ ਇਹ ਹੈਗੀ ਆ ਬਈ ਪੰਜਾਬ ਕੌਰ, ਇਹ ਹੈਗੀ ਆ 3 ਮਹੀਨਿਆਂ ਦੀ ਤੇ ਇਹਦੇ ਉੱਤੇ 51 ਲੱਖ ਰੁਪਇਆ ਲੱਗਿਆ ਵੀ ਰੇਟ ਇਹਦਾ 51 ਲੱਖ ਲੱਗਿਆ। ਤੇ ਇਹ ਹੈਗੀ ਆ Punjab Shingar ਦੀ ਬੱਚੀ ਆ ਵੀ ਪੰਜਾਬ ਕੌਰ। ਤੇ ਇਹਦਾ ਬਈ ਜਿਹੜਾ ਅੱਖ ਦੇਖੋ ਬਈ ਇਹਦੀ ਕਿੰਨੀ ਮੋਟੀ ਅੱਖ ਆ।
ਫੇਸ ਦੇਖ ਲਓ ਕਿੱਡਾ ਕੁ,
ਹਾਂਜੀ, ਤੇ ਕੰਨ ਵੇਖੋ ਬਈ ਜੋੜਦੀ ਕਿੱਡੀ ਸੋਹਣੀ ਲੱਗਦੀ ਆ।
ਨੈਕ ਪ੍ਰੋਫਾਈਲ ਬਹੁਤ ਚੰਗੀ ਆ, ਪਿੱਠ ਬਹੁਤ ਚੰਗੀ ਆ, ਹਰ ਇੱਕ ਗੁਣ ਆ ਇਹਦੇ।
ਹਾਂਜੀ, ਬਹੁਤ ਵਧੀਆ ਦੇਖਣ 'ਚ ਵੀ। ਹਾਂਜੀ
ਨਾਮ ਪੰਜਾਬ ਕੌਰ ਹੈ।
ਹਾਂਜੀ।
ਇਹ ਵਸੁੰਧਰਾ।
ਮੂਹਰੇ ਭੱਜੀ ਜਾਂਦਾ ਘੋੜੇ।
ਹਾਂਜੀ ਬਈ, ਹੁਣ ਜਿਹੜੀ ਤੁਸੀਂ ਆ ਪਿੱਛੇ ਬੱਚਾ ਵੇਖ ਰਹੇ ਹੋ, ਇਹ ਆ ਪੰਜਾਬ ਸ਼ਿੰਗਾਰ ਦਾ ਬੱਚਾ, ਇਧਰਲੇ ਪਾਸੇ ਵਾਲਾ। ਤੇ ਬਈ ਜੇ ਕਿਸੇ ਨੇ ਵੀ ਪੰਜਾਬ ਸ਼ਿੰਗਾਰ ਘੋੜੇ ਤੋਂ ਜਾਂ ਕਿਸੇ ਹੋਰ ਘੋੜੇ ਤੋਂ ਆਪਦੀ ਘੋੜੀ ਨੂੰ ਸਟੱਡ ਦਿਵਾਉਣੀ ਹੋਵੇ ਜਾਂ ਮੀਟ ਕਰਾਉਣੀ ਹੋਵੇ ਤਾਂ ਇੱਕ ਥੱਲੇ ਨੰਬਰ ਦੇ ਰਹੇ ਆ, ਉਹਦੇ ਉੱਤੇ ਸਿਰਫ WhatsApp ਦੇ ਉੱਤੇ ਮੈਸੇਜ ਕਰਿਓ, ਕੋਈ ਕਾਲ ਨਾ ਕਰਿਓ ਬਾਈ। ਤੇ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਘੈਂਟ ਜਿਹੇ ਵਲੌਗ ਦੇ ਵਿੱਚ।